ਕੱਲ੍ਹ ਭਾਰਤ ਵਿੱਚ ਜਿਹੜਾ ਬਜਟ ਆ, ਉਹ ਪੇਸ਼ ਕੀਤਾ ਗਿਆ। ਕੇਂਦਰੀ ਮੰਤਰੀ ਸੀਤਾਰਮਨ ਨੇ ਜਦੋਂ ਬਜਟ ਪੇਸ਼ ਕੀਤਾ ਤਾਂ ਉਹਨਾਂ ਨੇ ਕੇਵਲ ਬਿਹਾਰ ਤੇ ਆਂਧਰਾ ਪ੍ਰਦੇਸ਼ ਦਾ ਜ਼ਿਕਰ ਕੀਤਾ। ਇੱਦਾਂ ਲੱਗਦਾ ਸੀਗਾ ਵੀ ਭਾਰਤ ਦੇ ਵਿੱਚ ਹੋਰ ਸੂਬੇ ਹੈ ਹੀ ਨਹੀਂ। ਖੈਰ, ਇਹ ਦੋ ਸੂਬਿਆਂ ਦਾ ਜ਼ਿਕਰ ਬਣਦਾ ਵੀ ਸੀਗਾ, ਕਿਉਂਕਿ ਇਹ ਦੋਵਾਂ ਸੂਬਿਆਂ ਦੀ ਜਿਹੜੀ ਗੱਠਜੋੜ ਆ, ਜਿਹੜੀ ਇਹਨਾਂ ਦੀ ਪਾਰਟਨਰਸ਼ਿਪ ਆ, ਉਹਦੇ ਕਰਕੇ ਹੀ ਤਾਂ ਇਸ ਵਾਰ ਸਰਕਾਰ ਬਣੀ ਆ। ਨਿਤੀਸ਼ ਕੁਮਾਰ ਦੇ ਸਹਿਯੋਗ ਦੇ ਨਾਲ ਤੇ ਚੰਦਰਬਾਬੂ ਨਾਇਡੂ ਦੇ ਸਹਿਯੋਗ ਦੇ ਨਾਲ, ਇਹਨਾਂ ਕਰਕੇ ਇਹ ਸਰਕਾਰ ਬਣੀ ਹੈ। ਆਂਧਰਾ ਪ੍ਰਦੇਸ਼, ਜਿੱਥੋਂ ਚੰਦਰਬਾਬੂ ਨਾਇਡੂ ਆਉਂਦੇ ਨੇ, ਜਿਨ੍ਹਾਂ ਦੀ ਤੇਲਗੂ ਦੇਸਮ ਪਾਰਟੀ ਆ, ਉਹਨਾਂ ਨੂੰ 15,000 ਕਰੋੜ ਰੁਪਈਆ ਜਿਹੜਾ ਉਹ ਦੇ ਦਿੱਤਾ ਗਿਆ, ਕਿਉਂਕਿ ਉੱਥੇ ਇੱਕ ਨਵੀਂ ਰਾਜਧਾਨੀ ਕਿਹੜੀ ਹੈ ਉਹ ਬਣਾਈ ਜਾਣੀ ਹੈ, ਜਿਹਦਾ ਨਾਂ ਅਮਰਾਵਤੀ ਹੈ। ਪੈਰਲਲ ਰਾਜਧਾਨੀ ਇੱਕ ਬਣਾਈ ਜਾਏਗੀ, ਇੱਕ ਨਵੀਂ ਟਾਊਨਸ਼ਿਪ, ਇੱਕ ਨਵਾਂ ਸ਼ਹਿਰ ਜਿਹੜਾ ਉਹ ਵਸਾਇਆ ਜਾਣਾ। ਇਸੇ ਤਰ੍ਹਾਂ 32,000 ਕਰੋੜ ਰੁਪਈਆ ਜਿਹੜਾ ਉਹ ਬਿਹਾਰ ਨੂੰ ਵੀ ਦੇ ਦਿੱਤਾ ਗਿਆ। ਉਹ ਇਸ ਕਰਕੇ ਦਿੱਤਾ ਗਿਆ, ਕਹਿੰਦੇ ਵੀ ਇੱਥੇ ਹੁਣ ਸੜਕਾਂ ਬਣਨਗੀਆਂ, ਇੱਥੇ ਹੁਣ ਪੁਲ ਬਣਨਗੇ, ਇੱਥੇ ਸਕੂਲ ਬਣਨਗੇ, ਕਾਲਜ ਬਣਨਗੇ, ਹਸਪੀਟਲ ਬਣਨਗੇ ਤੇ ਕੁਝ ਕਾਰਖਾਨੇ ਕਹਿੰਦੇ ਉਹ ਵੀ ਲਾ ਦਿਆਂਗੇ, ਪਰ ਉਹ ਪ੍ਰਾਈਵੇਟ ਲੋਕ ਲਾਉਣਗੇ, ਸਰਕਾਰ ਨਹੀਂ ਲਾਏਗੀ। ਖੈਰ, ਇਸ ਕਰਕੇ ਕਹਿੰਦੇ ਵੀ ਬਜਟ ਦੇ ਦਿੱਤਾ ਗਿਆ। ਜਦ ਕਿ ਅੰਦਰਲੀ ਗੱਲ ਇਹ ਆ ਵੀ ਇਹਨਾਂ ਨੂੰ ਅਗਰ ਇਹ ਇੰਨੇ ਵੱਡੇ ਫੰਡ ਨਾ ਦਿੰਦੇ ਤਾਂ ਇਹ ਸਰਕਾਰ ਫਿਰ ਚੱਲਣੀ ਨਹੀਂ, ਸਾਲ ਨਹੀਂ ਸੀ ਕੱਢਣੀ, ਕਿਉਂਕਿ ਬਿਹਾਰ ਵਿਸ਼ੇਸ਼ ਰਾਜ ਦਾ ਦਰਜਾ ਜਿਹੜਾ ਉਹ ਤਾਂ ਪਹਿਲੇ ਦਿਨ ਤੋਂ ਮੰਗੀ ਜਾਂਦਾ ਵੀ ਸਾਨੂੰ ਜਿਹੜਾ ਉਹ ਸਪੈਸ਼ਲ ਸਟੇਟ ਜਿਹੜੀ ਆ ਉਹ ਅਨਾਉਂਸ ਕਰੋ, ਸਾਨੂੰ ਕੁਝ ਸਪੈਸ਼ਲ ਪੈਕੇਜ ਜਿਹੜੇ ਆ ਉਹ ਦਿਓ। ਜਿੱਦਾਂ ਕੋਈ ਏਅਰਟੈਲ ਜਾਂ ਜੀਓ ਦਾ ਸਿਮ ਲੈਂਦੇ ਆ ਤਾਂ ਪੈਕੇਜ ਨਹੀਂ ਦੇ ਦਿੰਦੇ ਵੀ ਤੁਸੀਂ ਇੰਨੇ ਦਾ ਰੀਚਾਰਜ ਕਰਾ ਲਓ, ਇੰਨੇ ਤੁਹਾਨੂੰ ਡਾਟਾ ਮਿਲ ਜਾਏਗਾ, ਇੰਨੇ ਤੁਹਾਨੂੰ ਜਿਹੜੇ ਆ ਉਹ ਕਾਲਿੰਗ ਮਿਲ ਜਾਏਗੀ, ਇੰਨੇ ਤੁਹਾਨੂੰ SMS ਮਿਲ ਜਾਣਗੇ। ਭਾਵੇਂ SMS ਕੋਈ ਕਰੇ ਨਾ, ਪਰ ਉਹ ਪੈਕੇਜ ਦੀ ਪੂਰੀ ਡਿਟੇਲ ਉਹਨਾਂ ਨੇ ਜਿਹੜੀ ਦਿੱਤੀ ਹੁੰਦੀ ਆ। ਖਾਸ ਤੌਰ ਤੇ ਅੱਜ ਕੱਲ੍ਹ ਜਦੋਂ ਆਪਾਂ ਆਨਲਾਈਨ ਖਾਣਾ ਵੀ ਆਰਡਰ ਕਰਦੇ ਆ, ਕਿਤੋਂ ਆਪਾਂ ਖਾਣਾ ਆਰਡਰ ਕਰੀਏ, ਕੋਈ ਬੁਫੇ ਸਿਸਟਮ ਆਰਡਰ ਕਰੀਏ, ਤੇ ਉਹ ਨਾਲ ਦੱਸ ਦਿੰਦੇ ਵੀ ਜੇ ਤੁਸੀਂ 400-500 ਰੁਪਏ ਦਾ ਖਾਣਾ ਆਰਡਰ ਕੀਤਾ ਤੇ ਨਾਲ ਤੁਹਾਨੂੰ ਜਿਹੜੇ ਆ ਗੁਲਾਬ ਜਾਮੁਨ ਜਾਂ ਰਿਉੜੀਆਂ ਜਿਹੜੀਆਂ ਇਹ ਦੇ ਦਿਆਂਗੇ। ਰਿਉੜੀਆਂ ਸ਼ਬਦ ਵੈਸੇ ਮੇਰੇ ਹਿਸਾਬ ਨਾਲ ਜ਼ਿਆਦਾ ਮੁਨਾਸਬ ਆ। ਖੈਰ, ਹੁਣ ਜਦੋਂ ਇਹ ਬਜਟ ਪੇਸ਼ ਕਰ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਪੰਜਾਬ ਦੇ ਜਿਹੜੇ ਲੀਡਰਸ ਆ, ਇਹ ਕਹਿਣ ਲੱਗੇ, ਭਾਜਪਾ ਤੋਂ ਇਲਾਵਾ ਇਹ ਕਹਿਣ ਲੱਗੇ ਜੀ ਬਜਟ ਤੇ ਪੰਜਾਬ ਦਾ ਜ਼ਿਕਰ ਹੀ ਨਹੀਂ ਕੀਤਾ ਗਿਆ, ਪੰਜਾਬ ਜਿਹੜਾ ਕਰਜ਼ੇ 'ਚ ਡੁੱਬਿਆ ਫਿਰਦਾ ਤੇ ਪੰਜਾਬ ਦਾ ਜ਼ਿਕਰ ਹੋਣਾ ਚਾਹੀਦਾ। ਹੁਣ ਇੱਥੇ ਐਂਟਰੀ ਹੁੰਦੀ ਆ ਸਾਬਕਾ IAS officer ਤੇ ਅੱਜਕੱਲ੍ਹ ਭਾਜਪਾ ਦੇ ਆਗੂ ਜਗਮੋਹਨ ਸਿੰਘ ਰਾਜੂ ਸਾਹਿਬ ਦੀ। ਜਗਮੋਹਨ ਸਿੰਘ ਰਾਜੂ ਸਾਹਿਬ ਹੋਣਾਂ ਨੇ ਅੰਮ੍ਰਿਤਸਰ ਦੀ ਈਸਟ ਸੀਟ ਤੋਂ ਜਿਹੜਾ ਵਾ ਉਹ ਚੋਣਾਂ ਵੀ ਲੜੀਆਂ ਸੀਗੀਆਂ, ਪਰ ਹਾਰ ਗਏ ਸੀ। ਰਾਜੂ ਸਾਹਿਬ ਕਹਿੰਦੇ ਆ ਵੀ ਪੰਜਾਬ ਦੇ ਸਿਰ ਕਰਜ਼ਾ ਬਹੁਤ ਆ ਤੇ 2001 ਦੇ ਵਿੱਚ ਕਹਿੰਦੇ ਪੰਜਾਬ ਜਿਹੜਾ ਉਹ ਪਹਿਲੇ ਨੰਬਰ ਦਾ ਸੂਬਾ ਹੁੰਦਾ ਸੀ ਤੇ ਅੱਜਕੱਲ੍ਹ 16ਵੇਂ ਨੰਬਰ ਦਾ ਸੂਬਾ। ਹੁਣ 1997 ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਭਾਜਪਾ ਦੇ ਨਾਲ ਗੱਠਜੋੜ ਕਰਕੇ ਸਰਕਾਰ ਬਣਾਈ ਸੀਗੀ, 2002 ਤੱਕ ਇਹ ਸਰਕਾਰ ਚੱਲੀ ਸੀ, ਯਾਨੀ ਕਿ ਇੱਕ ਸਾਲ ਹੀ 2001 ਤੱਕ ਹੀ ਜਿਹੜਾ ਪੰਜਾਬ ਪਹਿਲੇ ਨੰਬਰ ਦਾ ਸੂਬਾ ਰਿਹਾ ਤੇ ਉਸ ਤੋਂ ਬਾਅਦ ਪੰਜਾਬ ਨੂੰ ਜਿਹੜੀ ਆ ਉਹ ਨਜ਼ਰ ਲੱਗ ਗਈ। ਇਹ ਨਜ਼ਰ ਕਿੱਦਾਂ ਲੱਗੀ, ਇਹ ਵੀ ਤੁਹਾਨੂੰ ਮੈਂ ਦੱਸਦਾ। 2002 ਦੇ ਵਿੱਚ ਪੰਜਾਬ 'ਚ ਜਦੋਂ ਇਲੈਕਸ਼ਨ ਹੋਏ ਤਾਂ ਕੈਪਟਨ ਅਮਰਿੰਦਰ ਸਿੰਘ ਜਿਹੜੇ ਆ ਇਹ ਸਰਕਾਰ ਬਣਾ ਗਏ। ਉਸ ਤੋਂ ਬਾਅਦ ਪੰਜਾਬ ਜਿਹੜਾ ਹੌਲੀ ਹੌਲੀ ਟ੍ਰੇਲ ਹੁੰਦਾ ਗਿਆ, ਥੱਲੇ ਨੂੰ ਆਉਂਦਾ ਗਿਆ, ਪਹਿਲੇ ਨੰਬਰ ਤੋਂ ਖਿਸਕਦਾ ਖਿਸਕਦਾ ਅੱਜ ਪੰਜਾਬ ਜਿਹੜਾ ਇਹ 24 ਸਾਲਾਂ 'ਚ 16ਵੇਂ ਨੰਬਰ ਤੇ ਆ ਗਿਆ।
2007 ਆਇਆ, 2007 ਦੇ ਵਿੱਚ ਫਿਰ ਹੁੰਮ ਹੁਮਾ ਕੇ ਸ਼੍ਰੋਮਣੀ ਅਕਾਲੀ ਦਲ ਨੇ ਤੇ ਭਾਜਪਾ ਨੇ ਜਿਹੜੀਆਂ ਚੋਣਾਂ ਲੜੀਆਂ, ਬਾਜੀ ਮਾਰ ਗਏ। ਅੱਛਾ, ਜਦੋਂ ਇਹ 2007 ਦੇ ਵਿੱਚ ਜਿੱਤ ਗਏ, ਫੇਰ ਆ ਗਏ 2012। 2012 ਦੇ ਵਿੱਚ ਇੱਕ ਵਾਰੀ ਫੇਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੇ ਸਰਕਾਰ ਜਿਹੜੀ ਬਣਾ ਲਈ। ਇਸ ਦੌਰਾਨ ਜਿਹੜੀਆਂ ਲੋਕ ਸਭਾ ਚੋਣਾਂ ਸੀਗੀਆਂ, ਉਹ ਵੀ ਇਹ ਦੋਵੇਂ ਪਾਰਟੀਆਂ ਰਲ ਮਿਲ ਕੇ ਜਿੱਤਦੀਆਂ ਰਹੀਆਂ। ਬਜਟ ਪਾਸ ਹੁੰਦੇ ਰਹੇ, ਪੇਸ਼ ਹੁੰਦੇ ਰਹੇ, ਪੰਜਾਬ ਸਿਰ ਹੌਲੀ ਹੌਲੀ ਕਰਜ਼ਾ ਜਿਹੜਾ ਉਹ ਚੜ੍ਹਦਾ ਰਿਹਾ। ਅੱਜ ਇਹ ਗੱਲ ਕਹਿ ਦੇਣੀ ਵੀ ਪੰਜਾਬ ਦੇ ਸਿਰ ਕਰਜ਼ਾ ਹੋ ਗਿਆ 24 ਸਾਲ ਬਾਅਦ, ਤੇ ਇਸ ਕਰਜ਼ੇ ਦੇ ਵਿੱਚ ਹਿੱਸੇਦਾਰ ਤਾਂ ਤੁਸੀਂ, ਲਗਭਗ 15 ਸਾਲ ਤਾਂ ਤੁਸੀਂ ਰਾਜ ਕੀਤਾ। ਰਾਜੂ ਸਾਹਿਬ ਜਿਹੜੇ ਅੱਜਕੱਲ੍ਹ ਭਾਜਪਾ ਦੇ ਵਿੱਚ ਨੇ, ਸਾਬਕਾ ਆਈਏਐਸ ਆਫੀਸਰ ਨੇ, 15 ਸਾਲ ਤਾਂ ਉਹਨਾਂ ਦੀ ਪਾਰਟੀ ਨੇ 24 ਸਾਲਾਂ 'ਚੋਂ ਰਾਜ ਕੀਤਾ। ਤੇ ਫਿਰ ਇਹ ਕਰਜ਼ਾ ਜੇ ਚੜ੍ਹਦਾ ਪਿਆ ਸੀਗਾ, ਜੇ ਵਧੀਆ ਬਜਟ ਪੇਸ਼ ਨਹੀਂ ਹੋ ਰਿਹਾ ਸੀਗਾ, ਕੇਂਦਰ ਦੀ ਸਰਕਾਰ ਪੰਜਾਬ ਨਾਲ ਵਿਤਕਰਾ ਕਰ ਰਹੀ ਸੀ, ਪੰਜਾਬ ਨੂੰ ਫੰਡ ਨਹੀਂ ਦਿੱਤੇ ਜਾ ਰਹੇ ਸੀ। ਹਾਲਾਂਕਿ ਪੰਜਾਬ ਜਿਹੜਾ ਇਹ ਹਮੇਸ਼ਾ ਮੰਗ ਕਰਦਾ ਰਿਹਾ ਵੀ ਇਹ ਇੱਕ ਬਾਰਡਰ ਸਟੇਟ ਹੈਗੀ ਆ, ਇਹਨੂੰ ਕੋਈ ਵਿਸ਼ੇਸ਼ ਪੈਕੇਜ ਜਿਹੜੇ ਆ ਉਹ ਦਿੱਤੇ ਜਾਣੇ ਚਾਹੀਦੇ ਆ। ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਸਾਡਾ ਜਿਹੜਾ ਬਾਰਡਰ ਆ ਪਾਕਿਸਤਾਨ ਦੇ ਨਾਲ ਲੱਗਦਾ, 500 ਕਿਲੋਮੀਟਰ ਤੱਕ ਦਾ ਜਿਹੜਾ ਲਗਭਗ ਇਹ ਸਫ਼ਰ ਬਣ ਜਾਂਦਾ ਜੇ ਪਠਾਨਕੋਟ ਤੋਂ ਫਾਜ਼ਿਲਕਾ ਨੂੰ ਤੁਰੀਏ, ਪਰ ਕਦੀ ਧਿਆਨ ਨਹੀਂ ਦਿੱਤਾ ਗਿਆ। ਬਾਰਡਰਸ ਤੋਂ ਜਿਹੜਾ ਟਰੱਕਾਂ ਰਾਹੀਂ ਸਮਾਨ ਪਾਕਿਸਤਾਨ ਜਾਂਦਾ ਸੀ, ਅਫਗਾਨਿਸਤਾਨ ਜਾਂਦਾ ਸੀ, ਉਹ ਤੁਸੀਂ ਬੰਦ ਕਰਾ ਦਿੱਤਾ। ਉਹ ਸਾਰਾ ਰਸਤਾ ਤੁਸੀਂ ਲੈ ਗਏ ਗੁਜਰਾਤ। ਗੁਜਰਾਤ ਤੋਂ ਹੁਣ ਜਿਹੜੇ ਆ ਉਹ ਟਰਾਂਸਪੋਰਟ ਇਹ ਚੱਲਦੀ ਆ, ਸਮਾਨ ਆਂਦਾ ਜਾਂਦਾ ਵਾ, ਪਰ ਪੰਜਾਬ ਵੱਲੋਂ ਇਹ ਬਿਲਕੁਲ ਬੰਦ ਆ। ਤੇ ਘਾਟੇ ਤਾਂ ਫਿਰ ਪੰਜਾਬ ਨੇ ਜਾਣਾ ਹੀ ਸੀ, ਕਰਜ਼ਾ ਤਾਂ ਫਿਰ ਚੜ੍ਹਨਾ ਹੀ ਸੀ। ਫਿਰ ਗੱਲ ਆ ਜਾਂਦੀ ਆ ਰਿਉੜੀਆਂ ਦੀ, ਜਿਹੜਾ ਮੈਂ ਬੁਫੇ ਦੇ ਵਿੱਚ ਜ਼ਿਕਰ ਕੀਤਾ ਸੀ ਵੀ ਰੋਟੀ ਅਸੀਂ ਆਰਡਰ ਕਰਦੇ ਆ ਤੇ ਉਹ ਬਾਅਦ ਚੋਂ ਕਹਿ ਦਿੰਦੇ ਆ ਵੀ ਇਹ ਤੁਹਾਨੂੰ ਕੰਪਲੀਮੈਂਟਰੀ ਮਿਲੇਗਾ। ਜਦੋਂ ਰਿਉੜੀਆਂ ਵੰਡੀਆਂ ਜਾ ਰਹੀਆਂ ਸੀਗੀਆਂ ਤਾਂ ਉਸ ਵਕਤ ਸਾਰੀਆਂ ਪਾਰਟੀਆਂ ਨੇ ਰਿਉੜੀਆਂ ਵੰਡੀਆਂ ਸੀ, ਕਿਸੇ ਇੱਕ ਪਾਰਟੀ ਨੇ ਨਹੀਂ ਵੰਡੀ ਸੀ। ਹਾਂ, ਆਮ ਆਦਮੀ ਪਾਰਟੀ ਦੇ ਇਲਜ਼ਾਮ ਇਹ ਆ ਵੀ ਇਹਨਾਂ ਨੇ ਜਦੋਂ ਰਿਉੜੀਆਂ ਵੰਡਣ ਲੱਗੇ ਤੇ ਇਹਨਾਂ ਨੇ ਤੋੜੇ ਦਾ ਮੂੰਹ ਜਿਹੜਾ ਉਹ ਜ਼ਿਆਦਾ ਖੋਲ੍ਹ ਦਿੱਤਾ। ਇਹ ਗਿਣ ਕੇ ਨਹੀਂ ਦਿੰਦੇ, ਦੋ ਦੋ ਚਾਰ ਚਾਰ ਦਾਣੇ ਇਹ ਅੰਦਾਜ਼ੇ ਨਾਲ ਨਹੀਂ ਦਿੰਦੇ, ਇਹਨਾਂ ਨੇ ਬੁੱਕਾਂ ਭਰ ਭਰ ਕੇ ਲੁਟਾਉਣਾ ਸ਼ੁਰੂ ਕਰ ਦਿੱਤਾ, ਜੋ ਇਸ ਵਕਤ ਇਹਨਾਂ ਦੇ ਉੱਤੇ ਇਲਜ਼ਾਮ ਲੱਗਦੇ ਆ। ਮੈਂ ਜਿਵੇਂ ਪਹਿਲਾਂ ਦੱਸਿਆ ਵੀ ਪੰਜਾਬ ਇੱਕ ਬਾਰਡਰ ਸਟੇਟ ਹੈ, ਲੈਂਡ ਲੌਕਡ ਸਟੇਟ ਹੈਗੀ ਆ, ਇਹਦੇ ਵਾਸਤੇ ਖਾਸ ਪੈਕੇਜ ਜਿਹੜੇ ਆ ਦਿੱਤੇ ਜਾਣੇ ਚਾਹੀਦੇ ਆ। ਪਰ ਬੜੀ ਹੈਰਾਨੀ ਦੀ ਤੇ ਬੜੀ ਅਸਮੰਜਸ ਦੀ ਗੱਲ ਆ ਵੀ ਭਾਜਪਾ ਤੋਂ ਇਲਾਵਾ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਜਿੰਨੀਆਂ ਨੇ ਸਿਆਸੀ ਪਾਰਟੀਆਂ, ਉਹ ਕਹਿ ਰਹੀਆਂ ਇਹ ਬਜਟ ਕੋਈ ਬਹੁਤ ਵਧੀਆ ਨਹੀਂ ਹੈਗਾ, ਪੰਜਾਬ ਵਾਸਤੇ ਹੈ ਹੀ ਕੁਝ ਨਹੀਂ। ਕਿਸਾਨ ਰੋ ਰਿਹਾ, ਇੰਡਸਟਰੀਲਿਸਟ ਜਿਹੜੇ ਆ ਉਹ ਕਹਿ ਰਹੇ ਆ ਵੀ ਇਹ ਸਾਡੇ ਨਾਲ ਹੋਇਆ ਕੀ ਆ, ਤੇ ਕੇਵਲ ਭਾਜਪਾ ਦੇ ਆਗੂ ਕਹਿ ਰਹੇ ਆ ਵੀ ਇਹਦੇ ਵਰਗਾ ਤਾਂ ਕਦੀ ਬਜਟ ਪੇਸ਼ ਹੀ ਨਹੀਂ ਹੋਇਆ।
Subscribe to Oneindia channel and never miss an update.